ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਰਸੂਲਪੁਰ ਨਹਿਰਾਂ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਲਾਗੇ ਤਰਨਤਾਰਨ ਸਾਹਿਬ ਦੇ ਵੀਰ ਨਿਸ਼ਾਨ ਸਿੰਘ ਉਹਨਾਂ ਦੇ ਘਰ ਆਏ ਆ ਅੱਜ ਆਪਾਂ। ਇਸ ਘਰੋਂ ਤਕਰੀਬਨ ਪਹਿਲਾਂ ਬਹੁਤ ਸਾਰੀਆਂ ਵੀਡੀਓ ਤੁਹਾਨੂੰ ਦਿਖਾਈਆਂ ਨੇ। ਸੇਲ ਪਰਚੇਜ ਦਾ ਕੰਮ ਆ, ਪਸ਼ੂ ਡੇਲੀ ਰੂਟੀਨ ਦੇ ਵਿੱਚ ਇਸ ਘਰੇ ਆਉਂਦੇ ਰਹਿੰਦੇ ਆ ਵਿਕਰੀ ਵਾਲੇ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਜਾਨਵਰ ਤੁਹਾਨੂੰ ਦਿਖਾਉਣੇ ਆ। ਦੋ ਮੱਝਾਂ ਝੋਟੀਆਂ ਨੇ ਗੱਬਣ, ਇੱਕ ਵੈੜ ਸੂਈ ਸਵਾਈ ਦਿਖਾ ਦਿਆਂਗੇ। ਤਿੰਨ ਹੀ ਜਾਨਵਰ ਆ, ਪ੍ਰੋਪਰ ਡਿਟੇਲ ਨਿਸ਼ਾਨ ਤੋਂ ਲੈ ਲਾਂਗੇ। ਸੋ ਬਾਕੀ ਸਿਰੋਂ ਦੀ ਥੋੜੀ ਦੂਰੀ ਆ, ਤਕਰੀਬਨ ਕੋਈ ਦੋ ਤਿੰਨ ਜਾਂ ਕਹ ਲਓ ਵੀ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਆ ਸਾਰੀ। ਅਲਾਦੀਨਪੁਰ ਪਿੰਡ ਬਿਲਕੁਲ ਲਾਗੇ ਆ। ਬਾਕੀ ਮੇਰਾ ਭਰਾ ਕੋਈ ਵੀ ਆਉਂਦਾ, ਸੋ ਸਾਰੇ ਭਰਾਵਾਂ ਨੂੰ ਆਪਾਂ ਬੇਨਤੀ ਕਰਦੇ ਹੁੰਦੇ ਆ ਸਟਾਰਟਿੰਗ ਤੋਂ ਇੱਥੇ ਆਣ ਕੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਜਿਹੜੇ ਪਸ਼ੂ ਸੋਏ ਸਵਾਏ ਆ, ਗੱਭਣ ਕੋਈ ਭਰਾ ਪਸ਼ੂ ਖੜਦਾ, ਠੀਕ ਹੈ ਜੀ, ਤੇ ਟਿੱਪ ਕੇ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਕਾਇਮ?
ਵਧੀਆ ਵਧੀਆ, ਕਿਰਪਾ ਬਾਬੇ ਦੀ ਵੀਰ ਜੀ।
ਠੀਕ ਆ, ਠੀਕ ਆ। ਤੇ ਮੀਂਹ ਪਵਾਈ ਜਾਣਾ ਫਿਰ ਹੈ, ਮੀਂਹ ਚੰਗਾ ਪਵਾਤਾ ਜੀ ਫਿਰ, ਹਨਾ?
ਹਾਂਜੀ ਵੀਰ ਜੀ, ਮੀਂਹ ਪਈ ਜਾਂਦਾ ਵੀਰ ਜੀ। ਹਾਂਜੀ ਹਾਂ, ਰੱਬ ਦੇ ਰੰਗ ਆ ਹੁਣ, ਮੌਸਮ ਦੇ ਬਰਸਾਤਾਂ ਦੇ ਦੇਣੇ ਵੀਰ ਜੀ।
ਹਾਂ, ਤੇ ਘੱਟੋ ਘੱਟ ਵੀ ਦਸ ਪੰਦਰਾਂ ਮਿੰਟ ਹੋ ਗਏ ਆ, ਤੇ ਪਰ ਮੈਨੂੰ ਲੱਗਦਾ ਵੀ
ਹਾਂਜੀ, ਜਿੱਦਾਂ ਜਿੱਦਾਂ ਤੁਸੀਂ ਉਧਰ ਹਰੀ ਕੱਲੇ ਤੁਰੇ ਆਏ, ਉਦਾਂ ਉਦਾਂ ਮੀਂਹ ਤੁਰਿਆ ਆਇਆ ਗਾਂਹ।
ਫੇਰ ਇਧਰੋਂ ਦਰਿਆ ਸਤਲੁਜ ਬਿਆਸ ਤੋਂ ਮੀਂਹ ਖਿੱਚੀ ਲਿਆਉਣੇ ਆ ਨਾ।
ਹਾਂਜੀ ਵੀਰ ਜੀ, ਹਾਂ ਹਾਂਜੀ, ਹੋਰ ਠੀਕ ਠਾਕ ਜੋ?
ਆਹੋ, ਚੰਗੀ ਗੱਲ ਆ ਕਿ ਹਾਂ, ਬੜੇ ਵਧੀਆ, ਬੜੇ ਵਧੀਆ। ਕਈ ਤਰਸਣ ਡਏ ਆ, ਪਰ ਮੈਨੂੰ ਤਾਂ ਕਈਆਂ ਥਾਵਾਂ ਤੇ ਜ਼ਿਆਦੇ ਵੀ ਚਲੋ ਡੋਬਾ ਮਾਰੀ ਵੀ ਕਾਫੀ ਹੋ ਗਈ ਆ, ਕਈਆਂ ਥਾਵਾਂ ਤੇ ਫਸਲਾਂ ਦਾ ਨੁਕਸਾਨ ਵੀ ਬਹੁਤ ਜ਼ਿਆਦਾ ਇਹਨਾਂ ਦਿਨਾਂ ਦੇ ਵਿੱਚ, ਕਿਉਂ ਕਿਸੇ ਰਕਮ ਦੀ ਨਾ ਤਾਂ ਕੋਈ ਪਨੀਰੀ ਲੱਭਣੀ ਆ।
ਜ਼ਿਆਦੇ ਭੈਣ ਦੇ ਮੀਂਹ। ਹਾਂਜੀ ਹਾਂਜੀ ਵੀਰ ਜੀ, ਨੁਕਸਾਨ ਬਹੁਤ ਆ। ਹਾਂਜੀ ਵੀਰ ਜੀ,
ਤੇ ਬਾਕੀ ਚਲੋ ਜਿਹੜੇ ਇਲਾਕਿਆਂ ਦੇ ਵਿੱਚ, ਠੀਕ ਆ ਜੀ, ਮੋਗੇ ਵਾਲੀ ਸਾਈਡ, ਬਰਨਾਲੇ ਵਾਲੀ ਸਾਈਡ, ਜਿਹੜੇ ਇਲਾਕਿਆਂ ਦੇ ਵਿੱਚ, ਠੀਕ ਆ ਜੀ, ਹੜ੍ਹ ਆਏ ਆ, ਠੀਕ ਆ ਜੀ, ਪਾਣੀ ਕਾਫੀ ਆ, ਫਸਲਾਂ ਕਾਫੀ ਬਰਬਾਦ ਹੋ ਗਈਆਂ ਨੇ। ਤੇ ਜਿਹੜੇ ਭਰਾ ਆਪਣੇ ਕੋਲ ਵੀਰਾਂ ਕੋਲ ਪਨੀਰੀ ਆ, ਕਿਸੇ ਕੋਲ ਦੋ ਚਾਰ ਕਿੱਲੇ ਪੰਜ ਕਿੱਲੇ ਬੀਜੀ ਆ, ਤੇ ਬਿਲਕੁਲ ਮੇਰਾ ਭਰਾ, ਠੀਕ ਆ ਜੀ, ਚਲੋ ਤੁਸੀਂ ਆਪਣਾ ਮਾਰਜਨ ਰੱਖਿਆ ਜੇ, ਜਾਇਜ਼ ਮਾਰਜਨ ਰੱਖਿਆ ਜੇ, ਜੋ ਮਰਲਾ ਤੁਸੀਂ ਵੇਚਦੇ ਹੋ, ਸੇਲ ਕਰਦੇ ਹੋ, ਤੇ ਬਿਲਕੁਲ ਬਚਾ ਕੇ ਰੱਖਿਓ, ਠੀਕ ਆ ਜੀ। ਕਿਸੇ ਕੋਲ ਸੋਲਾਂ ਬਾਨਵੇਂ ਦੀ ਆ, ਕੋਈ ਅਠਾਰਾਂ ਸਤਾਰਾਂ ਦੀ ਆ, ਜਾਂ ਕਿਸੇ ਕੋਲ ਹੋਰ ਵੈਰਾਈਟੀ ਆ, ਤੇ ਸੰਭਾਲ ਕੇ ਰੱਖਿਓ, ਠੀਕ ਹੈ ਜੀ। ਉਹਨਾਂ ਭਰਾਵਾਂ ਦੇ ਨਾਲ ਤੁਸੀਂ ਤਾਲਮੇਲ ਬਣਾ ਕੇ ਰੱਖ ਲਿਓ ਜੀ, ਜਿੱਥੇ ਲੋੜ ਪੈਂਦੀ ਹੈ ਉੱਥੇ ਮੁਹੱਈਆ ਜ਼ਰੂਰ ਕਰਵਾਈ ਜਾਵੇ, ਠੀਕ ਹੈ ਜੀ।
ਹਾਂਜੀ
ਸੋ ਧੰਨਵਾਦ ਨਿਸ਼ਾਨ ਵੀਰੇ। ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਆਪਾਂ ਤਿੰਨ ਦਿਖਾਉਣੇ ਆ,
ਹਾਂਜੀ, ਦੋ ਗੱਭਣ ਆ ਤੇ ਵੀਰ ਜੀ ਇੱਕ ਵੈੜ ਸੂਈ ਆ।
ਤੇ ਇੱਕ ਵੈੜ ਸੂਈ ਦਿਖਾ ਦਾਂਗੇ, ਦੋ ਆਪਣੇ ਕੋਲ ਮੱਝਾਂ ਇਹ ਗੱਭਣ ਆ ਗਈਆਂ।
ਹਾਂਜੀ
ਜਸ਼ਨ ਆਇਆ ਨੂੰ ਪੁੱਤ ਕੈਮਰਾ ਮਾਰ ਕੇ ਵਿਖਾ ਦੇ ਤਸੱਲੀ ਨਾਲ। ਇਹ ਝੋਟੀ ਇਹ ਪਲੂਣੀ ਆ ਨਿਸ਼ਾਨ, ਦੋਂਦੀ ਝੋਟੀ ਦੋਸਤੋ ਦਿਖਾਵਾਂਗੇ ਤਸੱਲੀ ਦੇ ਨਾਲ।
ਹਾਂਜੀ, ਪਲੂਣੀਆਂ ਵਿੱਚ ਜੀ ਦੋ ਦੰਦ ਆ। ਹਾਂਜੀ, ਚੌਕ ਦੇ ਦੰਦ ਭੰਨੇ ਆ ਤੇ ਚੁੱਕੇ ਆ ਵੀਰ ਜੀ।
ਠੀਕ ਆ ਜੀ, ਚੌਕ ਦੇ ਸੱਟੇ ਤੇ ਚੱਕਣੇ ਸ਼ੁਰੂ ਕੀਤੇ ਆ।
ਹਾਂਜੀ ਹਾਂ, ਬਾਕੀ ਠੰਡੀ ਠੰਡੀ ਪੂਰੀ ਆ,
ਬਾਕੀ ਮੇਰਾ ਭਰਾ ਇਧਰੋਂ ਬੈਕ ਸਾਈਡ ਤੋਂ ਢਾਂਚਾ ਢੂੰਚਾ ਵੇਖੋ ਇੱਕ ਵਾਰੀ, ਆਰਡਰ ਕੁਆਲਿਟੀ ਬਹੁਤ ਸੋਹਣੀ ਹੈ ਤੇ ਧੀਰੀ ਬਹੁਤ ਆ ਝੋਟੀ।
ਬਾਕੀ ਠੰਡੀ ਠੰਡੀ ਪੂਰੀ ਆ। ਹਾਂਜੀ
ਸੋ ਜਿਹੜੇ ਫਾਰਮਰ ਭਰਾ ਨੇ, ਠੀਕ ਆ ਜੀ, ਜੋ ਪਸ਼ੂ ਵਾਧੇ ਦਾ ਲੈਣਾ ਵੀ ਚਾਹੁੰਦੇ ਹੋ ਪਹਿਲਾਂ ਦੂਜੇ ਨੂੰ ਝੋਟੀ ਖਰੀਦਣੀ, ਤੇ ਪਹਿਲੇ ਸੂਏ ਝੋਟੀ ਆ, ਚੌਕ ਦੇ ਸਿੱਟੇ ਆ ਤੇ ਚੱਕਣੇ ਸਟਾਰਟ ਕੀਤੇ ਆ, ਦੋਂਦੀਆਂ ਦੇ ਵਿੱਚ ਹੀ ਆ ਗਈ ਆ, ਕੋਈ ਦੋਂਦੀਆਂ ਚੌਕੀ ਚ ਮੈਂ ਮੰਨ ਲਈ। ਬਿਲਕੁਲ ਬੂਥੀ ਬਾਥੀ ਬਿਲਕੁਲ ਛੋਟੀ ਫੇਸ ਕੁਆਲਿਟੀ ਆ। ਸੋ ਠੰਡੀ ਮਿੱਠੀ ਝੋਟੀ ਆ, ਸ਼ਾਹੀ ਸ਼ੂਈ ਤੁਸੀਂ ਵੇਖੋ, ਬਿਲਕੁਲ ਮੱਥਾ ਬਲੈਕ ਆ। ਤੇ ਨਿਸ਼ਾਨ ਹਜੇ ਵੀ ਸਮਾਂ ਵੀਰੇ ਕਿੰਨਾ ਕੁ ਲੈ ਜੂਗੀ?
ਚਾਰ ਪੰਜ ਦਿਨ ਵੀਰ ਜੀ ਕੱਢਦੀ ਆ। ਆਪਾਂ ਪਿਛਲੀ ਪਿਛਲੀ ਵੀਡੀਓ ਜੀ ਪਾਈ ਸੀ, ਹੁਣ ਪਿਛਲੀ ਸਤਾਰਾਂ ਤਰੀਕ ਦੇ ਲਿਆਂਦੇ ਸੀ, ਕਿਸੇ ਨੇ ਘਰ ਵਾਲੇ ਤੋਂ ਲਈ, ਉਹ ਆਂਦਾ ਦਸ ਪੰਦਰਾਂ ਦਿਨ ਖੜਦੀ ਆ।
ਚਾਰ ਪੰਜ ਦਿਨ। ਹਾਂ ਹਾਂ,
ਹੁਣ ਤੁਹਾਨੂੰ ਪਤਾ ਪਿਛਲੀ ਵੀਡੀਓ ਪਾਈ ਸਮਾਂ ਵਾਹਵਾ ਹੋ ਗਿਆ।
ਇੱਥੇ ਵੀ ਫਰਕ ਪੈ ਜਾਂਦਾ ਚੀਜ਼ ਦਾ।
ਹਾਂ, ਇੱਥੇ ਫਰਕ ਪੈ ਜਾਂਦਾ ਕਿਉਂ ਮੈਂ ਤੇ ਕਿਹਾ ਸੀ ਲਵਾਸ।
ਹਨਾ, ਕਈ ਵਾਰ ਪਸ਼ੂ ਲੱਥਾ ਲੁੱਥਾ ਹੋਵੇ ਤਾਂ ਐਂ ਲੱਗਦਾ ਵੀ ਅੱਠੀ ਦਸੀ ਦਿਨ ਸੂਈ ਪੈਣਾ, ਪਰ ਪਿਛਲੀ ਵੀਡੀਓ ਵੀ ਪਾਈ ਸੀ।
ਹਾਂਜੀ, ਬਾਕੀ ਹੁਣ ਤੇ ਹਾਂ ਹੁਣ ਤੇ ਵੀਰ ਜੀ ਤਿਆਰੀ ਚ ਹੁੰਦੀ ਆ।
ਨਿਸ਼ਾਨ ਇੱਧਰ ਇੱਧਰ ਦਿਖਾਓ, ਇੱਧਰ ਦੇਖੋ, ਅਡਰ ਕੁਆਲਿਟੀ ਵੇਖੋ, ਠੀਕ ਆ ਜੀ, ਆਹ ਦੇਖੋ। ਸੋ ਬਹੁਤ ਸੋਹਣਾ ਲੇਵਾ ਕਰਮ ਵਾਲੀ ਤਿਆਰ ਕਰੀ ਫਿਰਦੀ ਆ, ਤਸੱਲੀ ਨਾਲ ਦਿਖਾਵਾਂਗੇ ਭਰਾਵਾਂ ਨੂੰ।
ਹਾਰ ਕੇ ਆਪਾਂ ਨੇ ਹੁਣ ਚੈੱਕ ਕਰਾਈ ਡਾਕਟਰ ਤੋਂ, ਮੈਂ ਕਿਹਾ ਇਹਨਾਂ ਜ਼ਿਆਦੇ ਦਿਨ ਖੜਦੀ ਹੋਏ, ਡਾਕਟਰ ਨੇ ਕਿਹਾ ਵੀ ਆ ਤੀਹ ਤਰੀਕ ਦੇ ਲਾਗੇ ਬੰਨੇ ਸੂਪੂਗੀ।
ਹਾਂ ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ,
ਸੋ ਬਾਕੀ ਇਨਫੋਰਮੇਸ਼ਨ ਦੋਸਤੋ ਆਪਾਂ ਇੱਥੋਂ ਸਟਾਰਟ ਕਰਦੇ ਹਾਂ। ਕੱਟੀ ਬਹੁਤ ਪਿਆਰੀ ਆ।
ਕਿਉਂਕਿ ਜੇ ਤੁਹਾਨੂੰ ਪਤਾ ਜੇ ਘਰ ਵਾਲਿਆਂ ਨੂੰ ਚੱਲ ਜਾਂਦੀ ਉਹਨੇ ਕਹਿਣਾ ਵਪਾਰੀ ਨੇ ਝੂਠ ਮਾਰ ਕੇ ਦੇਤੀ। ਤੁਹਾਨੂੰ ਪਤਾ ਹੁਣ ਘਰ ਵਾਲਾ ਨਹੀਂ ਮੰਨਦਾ, ਭਾਵੇਂ ਜਿੰਨੇ ਜਿਹਦੇ ਪੈਸੇ ਜੇਬ 'ਚ ਪਏ ਉਹਨੇ ਕਿੱਥੋਂ ਮੰਨਣਾ ਵੀਰ ਜੀ, ਦੇਖੋ ਸਿਆਣੇ ਜੋ।
ਬਸ ਜੀ ਬਸ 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 ਬਸ।
ਹਾਂਜੀ,
ਲਓ ਵੀ ਠੀਕ ਆ ਜੀ, ਇਹ ਪਿਛਲੀ ਵੀਡੀਓ ਵਿੱਚ ਵੀ ਦਿਖਾਈ ਸੀ ਆਪਾਂ ਤੁਹਾਨੂੰ, ਉਦੋਂ ਵੀ ਕਿਹਾ ਸੀ ਵੀ ਦਸ ਪੰਦਰਾਂ ਕੁ ਦਿਨ, ਦਸ ਬਾਰਾਂ ਦਿਨ ਹਜੇ ਨਰਮ ਆ।
ਆ ਜਾ।
ਅੱਜ ਤਕਰੀਬਨ ਤੁਸੀਂ ਵੇਖੋਗੇ ਥੱਲੇ ਤਿਆਰੀ ਕਾਫੀ ਕਰ ਗਈ ਆ। ਕੱਢ ਜੇ ਤੇ ਕਰਮਾਂ ਵਾਲੀ ਪੰਜ ਕੱਢ ਜੇ, ਚਾਰ ਕੱਢ ਜੇ, ਪਰ ਲੇਵਟੀ ਤੋਂ ਤੁਸੀਂ ਇੱਕ ਅੰਦਾਜ਼ਾ ਲਾ ਲਿਆ ਜੇ ਵੀ ਸਮਾਂ ਕਰਮਾਂ ਵਾਲੀ ਚਲੋ ਲੈ ਜੇ ਦੋ ਚਾਰ ਪੰਜ ਦਿਨ, ਉਹਨੇ ਚ ਚੰਗੀ ਇਹਦੇ ਲਈ, ਠੀਕ ਹੈ ਜੀ, ਉਹਨੇ ਕਿ ਥੱਲੇ ਬਣ ਕੇ ਹੋਰ ਤਿਆਰ ਹੋ ਜਾਊਗੀ।
ਬਾਕੀ ਪਿੱਛੇ ਪੁੱਛੇ ਦੀ ਆਪਣੀ ਗਰੰਟੀ ਹੋਊਗੀ ਵੀਰ ਜੀ, ਥਣਾ ਥੁਣਾ ਦੀ ਵੀ।
ਹਾਂ, ਸੋ ਲੇਵੇ ਦੀ ਅਡਰ ਕੁਆਲਿਟੀ ਤੁਸੀਂ ਵੇਖੋ ਬਹੁਤ ਸੋਹਣੀ ਹੈ, ਟਿਕਾਣੇ ਤੇ ਲੇਵਾ ਫਿਕਸ, ਮੁੱਠੀ ਮੁੱਠੀ ਥਣ ਲੱਗਾ ਝੋਟੀ ਨੂੰ, ਨਿੱਗਰ ਚੱਡਾ, ਬਹੁਤ ਖੂਬਸੂਰਤ ਕੁਆਲਿਟੀ ਆ।
ਹਾਂਜੀ,
ਤੇ ਸਭ ਤੋਂ ਮੇਨ ਗੱਲ ਆ ਜਿਹੜੀ ਦੋਸਤੋ, ਨਵੀਂ ਝੋਟੀ ਆ, ਕੋਈ ਵੀ ਪੰਜ ਛੇ ਸੂਬੇ ਪੀਊ ਗੱਲ ਜਾ ਕੇ, ਠੀਕ ਆ।
ਬਾਕੀ ਆ ਦੰਦ ਵਿਖਾ ਦੇਣ, ਚੌਂਕ ਦੇ ਚੱਕਣ ਦੀ ਤਾਂ ਬਰਾਬਰ ਕਰਨ ਦੀ ਆ, ਦੋਵਾਂ ਦੇ ਬਰਾਬਰ ਕਰ ਗਈ ਆ।
ਠੀਕ ਹੈ ਜੀ, ਆਹ ਲਓ ਜੀ, ਚੌਕ ਦੇ ਬਰਾਬਰ ਕਰਦੀ ਪਈ ਆ, ਠੀਕ ਆ।
ਹਾਂਜੀ ਹਾਂਜੀ,
ਤੇ ਬਾਕੀ ਪ੍ਰੋਪਰ ਤੁਸੀਂ ਮੇਰਾ ਭਰਾ ਮਾਰੋ ਝਾਤ।
ਬਾਕੀ ਖੋਲ ਖਲ ਵਾਵਾ ਜਾਣੀ ਚੌਂ ਪੰਜਾਂ ਦਿਨਾਂ ਦੇ ਵੀਰ ਜੀ, ਚੱਡਾ ਪੂਰਾ ਭਰਨ ਹੀ ਆ।
ਹਾਂ, ਆਹ ਦੇਖੋ ਜੀ।
ਹਾਂ, ਇਹ ਨਹੀਂ ਕੋਈ ਚੱਕਰ ਨਹੀਂ ਆ, ਜਿੱਦਾਂ ਮਰਜ਼ੀ ਹੱਥ ਉੱਤੇ ਫੇਰੀ ਜਾਓ, ਆਂਦੀ ਕੁਛ ਨਹੀਂ ਵੀਰ ਜੀ। ਬਾਕੀ ਠੰਡੀ ਠੰਡੀ ਪੂਰੀ ਆ।
ਹਾਂ ਲਓ ਜੀ, ਮਿੱਠੀ ਮੁੱਠੀ ਵਾਲੇ ਬੰਨੇ ਰਿਕਾਰਡ ਹੀ ਤੋੜ ਤੇ ਕਰਮਾਂ ਵਾਲੀ ਨੇ।
ਹਾਂ,
ਮਿੱਠੀ ਮੁੱਠੀ ਵਾਲੇ ਪਾਸੇ ਬਹੁਤ ਖੂਬਸੂਰਤ ਕੱਟੀ ਆ, ਪਸੰਦ ਆਊਗੀ ਭਰਾਵਾਂ ਨੂੰ, ਠੀਕ ਆ ਜੀ। ਪਿੱਠ ਪੂਰੇ ਦੀ ਬਹੁਤ ਚੰਗੀ ਆ, ਸ਼ਾਹੀ ਤੁਸੀਂ ਦੇਖ ਲਈ ਆ, ਮੱਥਾ ਬਿਲਕੁਲ ਬਲੈਕ, ਪੂਛ ਹੀ ਮਗਰ ਜਿਹੜੀ ਵਾਈਟ ਆ ਗਿੱਠਕ। ਨਿਸ਼ਾਨ ਫਿਰ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਹੁਣ ਤੇ ਸਾਂਭੀ ਸੁੰਭੀ ਉਦਣ ਹੀ ਚੱਲ ਨੱਬੇ ਪਚਾਨਵੇਂ ਜੋ ਮਰਜ਼ੀ ਕੀਤਾ ਸੀ, ਪੰਜਾਸੀ ਹਜ਼ਾਰ ਦੀ ਕਿਹਾ ਸੀ ਦਵਾਂਗੇ, ਅੱਜ ਪੰਜਾਸੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਹਾਂ, ਮੁੱਲ ਦੇ ਵਿੱਚ ਕੋਈ ਆਪਣੀ ਬਦਲਾਅ ਨਹੀਂ ਹੈਗਾ, ਮੁੱਲ ਉਹੀ ਰਹੂਗਾ।
ਹਾਂ, ਮੁੱਲ ਨਹੀਂ ਆਪਾਂ ਜੈ ਵੱਧ ਨਹੀਂ ਕੀਤਾ ਨਾ ਕੋਈ ਸਾਂਭੀ ਹੁਣ ਤੇ ਵੀਰ ਜੀ ਇੱਕ ਮਹੀਨਾ ਦੇ ਤੇਰਾਂ ਦਿਨ ਪੂਰੇ ਹੋ ਗਏ ਆ।
ਚਲੋ ਨਾਲੇ ਸਾਂਭੀ ਗਈ, ਨਾਲੇ ਨੇੜੇ ਆ ਗਈ ਆ। ਆਹ ਲਓ ਵੀ ਠੀਕ ਆ ਜੀ।
ਹਾਂਜੀ,
ਕਈ ਵਾਰ ਦੋਸਤੋ ਪਸ਼ੂ ਆਪਾਂ ਲੈ ਲੈਂਦੇ ਆ ਥੋੜਾ ਜਿਹਾ ਕੱਚਾ ਜ਼ਿਆਦਾ ਨਰਮ, ਤੇ ਨਿਸ਼ਾਨ ਦਾ ਵੀ ਥੋੜੀ ਜਿਹੀ ਸੰਭਾਲ ਆਪਾਂ ਨੂੰ ਬੇਸ਼ੱਕ ਪੈ ਗਈ ਆ। ਪਿਛਲੀ ਵੀਡੀਓ ਦੇ ਵਿੱਚ ਵੀ ਪਚਾਸੀ ਪਾਇਆ ਸੀ, ਹੁਣ ਤਿਆਰੀ ਕਰ ਗਈ ਏ, ਸੂਣ ਦਾ ਬਿਲਕੁਲ ਨੇੜ ਆ।
ਹੁਣ ਤੇ ਚੱਲ ਨੱਬੇ ਬਾਨਵੇਂ ਆਂਦੇ ਤਾਂ ਵੀ ਝੋਟੀ ਵਿਕਦੀ, ਤੁਹਾਨੂੰ ਪਤਾ ਵਾ।
ਆਹ ਨਹੀਂ ਨਹੀਂ,
ਹਾਂ, ਹੁਣ ਤੇ ਕੋਈ ਚੱਕਰ ਨਹੀਂ, ਚਾਰ ਪੰਜ ਦਿਨਾਂ 'ਚ ਕਿਤੇ ਕਿੱਡੀ ਕੁ ਗੱਲ ਹੁੰਦੀ ਹੈ।
ਨਾਲੇ ਬੜੀਆਂ ਸ਼ਰੀਫੀਆਂ ਬੜੀਆਂ ਲੱਗੀਆਂ ਇਹਨੂੰ, ਸੀਲੀਆਂ ਜਿਹੜੀਆਂ ਸਾਊ ਪੁਣਾ ਲੱਗਾ, ਠੀਕ ਆ ਜੀ, ਹਾੜੀ ਸਾਰੀ ਝੋਟੀ ਕੱਟੀ ਨੂੰ ਨਹੀਂ ਲੱਗਾ ਵਾ।
ਹਾਂਜੀ, ਬਾਕੀ ਖੁੱਲਣ ਖੱਲਣ ਚੰਗੀ ਰਹੀ ਆ।
ਹਾਂ, ਆਹ ਦੇਖੋ ਜੀ,
ਚੱਡਾ ਤੁਹਾਨੂੰ ਵੀ ਪਤਾ ਕਿੱਥੋਂ ਤੱਕ ਭਰਦੀ ਜਾਂਦੀ ਆ।
ਬਹੁਤ ਪਿਆਰਾ ਲੇਵਾ ਕਰਮ ਵਾਲੀ ਬਣਾ ਕੇ ਤਿਆਰ ਕਰੀ ਫਿਰਦੀ ਆ।
ਹਾਂ, ਬਾਕੀ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ ਵੀਰ ਜੀ ਸੌ ਪਰਸੈਂਟ।
ਠੀਕ ਹੈ ਬਈ।
ਹਾਂਜੀ,
ਲਓ ਵੀ ਭਾਰ ਪਿੱਛੇ ਤੋਂ ਦੋਸਤੋ ਰਹਿਤ ਆ ਕਰਮ ਵਾਲੀ, ਉਹਦੀ ਗਰੰਟੀ ਤਸੱਲੀ ਰਹੂਗੀ। ਕਰੋ ਸੰਪਰਕ ਮੇਰਾ ਭਰਾ, ਬੂਥੀ ਬਾਥੀ ਦੀ ਸੋਹਣੀ ਆ। ਬਾਕੀ ਅੰਗ ਤੁਸੀਂ ਵੇਖ ਹੀ ਲਿਆ, ਬਿਲਕੁਲ ਪਹਿਲਾ ਸੂਆ ਪਲੂਣ ਝੋਟੀ ਨੇ ਸੂਣਾ, ਨਵਾਂ ਅੰਗ ਆ। ਇਧਰ ਬਹਿਣੀ ਵਾਲੇ ਪਾਸਿਓਂ, ਇੱਕ ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾ ਦਈਏ।
ਥਣਾ ਥੁਣਾ ਦੀ ਵੀ ਚੰਗੀ ਸਪੇਸ ਹੈ ਵੀਰ ਜੀ।
ਹਾਂ ਠੀਕ ਆ ਵੀ। ਲੈ ਵੀ ਨਿਸ਼ਾਨ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ।
ਤੇ ਪੰਜ ਸੌ ਰੁਪਇਆ ਹੋਰ ਮਾਨਤਾਨ ਕਰਦਾ ਵੀਰ ਜੀ।
ਚਲੋ ਚੰਗੀ ਗੱਲ ਹੈ।
ਹਾਂ, ਬਾਕੀ ਜ਼ਿਆਦਾ ਨਹੀਂ ਹੋਣਾ ਕਿਉਂਕਿ ਸ਼ੋਰ ਛੱਪਾ ਖੁਸ਼ੀ ਨਾਲ ਸ਼ੋਰ ਹੀ ਹੋਣੀ ਵੀਰ ਜੀ, ਤੁਹਾਨੂੰ ਪਤਾ ਪੂਰੀ ਸਾਂਭੀ ਸੁੰਭੀ ਆ।
ਲਓ ਵੀ ਬਿਲਕੁਲ।
ਹਾਂ,
ਲਓ ਵੀ ਸਾਂਭ ਸੰਭਾਲ ਦਾ ਮੁੱਲ ਪੈਂਦਾ ਹੀ ਪੈਂਦਾ, ਠੀਕ ਆ ਜੀ।
ਬਾਕੀ ਲਈ ਵੀ ਫੁੱਲ ਰੁਪਈਆਂ ਦੇ ਵਿੱਚ ਆ, ਕੋਈ ਘੱਟ ਰੁਪਈਆਂ ਦੇ ਵਿੱਚ ਨਹੀਂ ਵੀਰ ਜੀ ਲਈ।
ਆਹ ਨਹੀਂ ਬਣ ਗਈ ਹੈ ਥੱਲੇ, ਚੰਗੀ ਝੋਟੀ ਬਣ ਗਈ ਆ।
ਹਾਂ,
ਭਾਰ ਪਿੱਛੇ ਤੋਂ ਬਿਲਕੁਲ ਜਿਹੜੀ ਦੋਸਤੋ ਗਰੰਟੀ ਇੱਕ ਸੌ ਇੱਕ ਪਰਸੈਂਟ ਰਹੂਗੀ। ਇੱਧਰ ਆਪਣੇ ਕੋਲ ਇੱਕ ਆਹ ਮੱਝ ਖੜੀ ਹੈ,
ਇਹ ਤੀਜਾ ਸੂਆ ਸੂਣ ਦੀ ਆ ਰਹੀ ਵੀਰ ਜੀ।
ਤੀਜਾ ਸੂਆ ਸੂਣਾ ਤੇ ਸਮਾਂ ਹੂੰ ਚਾਰ ਪੰਜ ਦਿਨ, ਠੀਕ ਆ।
ਹਾਂਜੀ, ਇਹ ਵੀ ਸਾਰੀ ਕਾਲੀ। ਹਾਂਜੀ, ਇਹ ਵੀ ਚਾਰ ਪੰਜ ਦਿਨ ਕੱਢਦੀ ਵੀਰ ਜੀ। ਹਾਂਜੀ, ਹਾਂ,
ਲਓ ਵੀ ਢਾਂਚਾ ਇਹਦਾ ਤੁਸੀਂ ਚੈੱਕ ਕਰੋ, ਬੰਤਰ ਬੁੰਤਰ ਵੇਖੋ, ਲੇਵੇ ਆਰਡਰ ਦੀ ਵੀ ਕਰਮਾਂ ਵਾਲੀ ਖੂਬਸੂਰਤ ਆ।
ਨਾ ਡਰ ਪੁੱਤ, ਕੁਛ ਨਹੀਂ ਆਂਦੀ,
ਬਾਕੀ ਸ਼ਾਹੀ ਤੁਸੀਂ ਦੇਖੋ, ਪਿੰਡਾ ਪਤਲਾ ਕਰਮਾਂ ਵਾਲੀ ਦਾ, ਫੇਸ ਕੁਆਲਿਟੀ ਸੋਹਣੀ ਆ। ਇੱਧਰ ਬਹਿਣੀ ਵਾਲੇ ਪਾਸੇ ਤੁਹਾਨੂੰ ਵਿਖਾਈਏ, ਆਹ ਦੇਖੋ, ਕੋਈ ਗੱਲ ਨਹੀਂ, ਆਹ ਦੇਖੋ ਜੀ।
ਕੁਛ ਨਹੀਂ ਆਂਦੀ, ਗੜੀ ਜਾਣੀ ਏ, ਡਰਦੀ ਆ ਲੱਗੇ ਜਾ।
ਹਾਂ ਠੀਕ ਆ, ਮਿਲਕ ਨਾੜ ਕਾਫੀ ਮੋਟੀ ਹੈ, ਠੀਕ ਆ ਜੀ, ਬਿਲਕੁਲ ਰੱਸੇ ਵਰਗੀ ਮਿਲਕ ਨਾੜ ਆ ਤੇ ਬਿਲਕੁਲ ਥਣ ਲੰਬਾ, ਦੋਹਰਾ ਥਣ ਲੱਗਾ, ਠੀਕ ਆ।
ਹਾਂਜੀ ਵੀਰ ਜੀ, ਚੌਂ ਪੰਜਾਂ ਦਿਨਾਂ ਦੇ ਬਹੁਤ ਜ਼ਿਆਦਾ ਖੁੱਲ ਜਾਣੀ, ਜਿਹੜੇ ਵੱਟ ਵੁੱਟ ਪੈਂਦੇ ਵੀਰ ਜੀ ਸਿੱਧੇ ਹੋ ਜਾਣੇ ਆ।
ਸੂਆ ਤੀਜਾ ਗਾ ਨਾ, ਤੀਜਾ ਸੂਆ
ਤੀਜਾ ਤੀਜਾ ਵੀਰ ਜੀ, ਬਾਕੀ ਚੰਗੀ ਭਾਰੀ ਆ, ਕੋਈ ਛੋਟੀ ਨਹੀਂ, ਲੰਬੀ ਲੰਬੀ ਪੂਰੀ ਵੀਰ ਜੀ ਬੇਲ ਦੀ।
ਬਿਲਕੁਲ।
ਹਾਂਜੀ,
ਆਹ ਦੇਖੋ ਜੀ,
ਆ ਜਾ ਆ ਜਾ ਆ ਜਾ ਆ ਜਾ ਆ ਜਾ, ਇੱਥੇ ਹੀ ਆ ਜਾ।
ਲਓ ਵੀ ਠੀਕ ਆ ਜੀ। ਸੋ ਲੇਵੇ ਦੀ ਹਵਾਨੇ ਦੀ ਬੜੀ ਸਫਾਈ ਆ। ਸੋ ਪਿੰਡਾ ਤੁਸੀਂ ਵੇਖੋਗੇ ਦੋਸਤੋ ਪੂਰੀ ਨਿੱਗਰ, ਫੁੱਲ ਵਜਨ ਵਟਾ ਆ।
ਪੂਛ ਵੀ ਉੱਤੇ ਰੱਖ ਕੇ ਵਿਖਾਉਂਦੀ, ਮੈਂ ਚੱਡਾ ਦਾ ਵਿਖਾਉਣਾ ਵਾ।
ਨਹੀਂ ਨਹੀਂ ਪੂਛ ਤਾਂ ਕਿਸੇ ਨੂੰ ਫੜ ਕੇ ਪਾਸੇ ਕਰਨ ਦੀ ਲੋੜ ਨਹੀਂ, ਆਪੇ ਕਰਮਾਂ ਲਈ ਆਪਦਾ ਅਰੇਂਜਮੈਂਟ ਕਰੇ ਬੈਠੀ ਆ ਵੀ ਵੇਖੋ ਲੇਵਾ। ਲਓ ਵੀ ਠੀਕ ਆ ਜੀ। ਸੋ ਬਖਾਲਾ ਬਖੂਲਾ ਚੰਗਾ, ਬਾਕੀ ਆਪ ਤੁਸੀਂ ਸਾਰੇ ਭਰਾ ਸਿਆਣੇ ਹੋ, ਅੰਦਾਜ਼ਾ ਲਾ ਲਿਆ ਜੇ, ਠੀਕ ਆ ਜੀ, ਦੁੱਧ ਦੇ ਕਰਮਾਂ ਵਾਲੀ ਕਿੰਨਾ ਚਬਾਊਗੀ। ਆਰਡਰ ਚੰਗਾ, ਦੋ ਚਾਰ ਦਿਨ ਹੋਰ ਕੱਢ ਕੇ ਤੇ ਚਲੋ ਹੋਰ ਵੀ ਥੱਲੇ ਚੰਗੀ ਤਿਆਰੀ ਕਰਦੀ
ਬਾਕੀ ਵੇਖੋ ਚੱਡਾ ਚੱਡਾ ਪੂਰਾ ਫੁੱਲ ਭਰਨ ਡਈ ਆ।
ਨਾ, ਨਹੀਂ ਥੱਲੇ ਪੂਰੀ ਤਿਆਰੀ ਕਰੀ ਬੈਠੀ ਆ।
ਹਾਂਜੀ, ਬਾਕੀ ਹੈਗੀ ਸਾਰੀ ਕਾਲੀ ਆ, ਉਹ ਪੂਛ ਦੇ ਜਿਹੜੇ ਵਾਲ ਚਿੱਟੇ ਆ।
ਹਾਂ ਆਹ ਦੇਖੋ, ਸਿੰਗ ਸੁੰਗ ਚੰਗਾ ਲੱਗਾ, ਠੀਕ ਆ।
ਬਾਕੀ ਤੁਹਾਨੂੰ ਪਤਾ ਏਡੀ ਮੱਝ ਨੇ ਬਾਰਾਂ ਤੇਰਾਂ ਕਿਲੋ ਦੁੱਧ ਰਮਾਨ ਨਾਲ ਦੇਈ ਜਾਣਾ ਵਾ।
ਹਾਂ ਹਾਂ ਲਓ ਜੀ।
ਬਾਕੀ ਜਿਹੜੇ ਹਰ ਕੋਈ ਵੀਰ ਸਿਆਣਾ ਵਾ, ਉਹਨੇ ਆਪੋ ਆਪਣੀ ਸਮਝ ਲਾ ਲੈਣੀ ਕਿੰਨਾ ਦੁੱਧ ਦੇਣਾ ਕਿੰਨਾ ਨਹੀਂ ਦੇਣਾ।
ਹਾਂ ਹਾਂ ਨਹੀਂ ਚੰਗਾ ਵਜਨ ਲੋਡ ਚੰਗਾ ਮੈਂ ਦਾ।
ਹਾਂਜੀ,
ਤੇ ਇਹ ਨਿਸ਼ਾਨ ਕੀ ਮੁੱਲ ਦੀ ਦਵਾਂਗੇ ਅੱਜ ਆਪਾਂ?
ਲੱਖ ਦੀ ਦੇ ਦਾਂਗੇ ਵੀਰ ਜੀ ਪੂਰੇ ਦੀ।
ਲੱਖ ਦੀ ਕੋਈ ਮਾਨਤਨ ਕਰਕੇ ਦੇ ਦਈਏ।
ਮਾਨ ਤਾਂ ਜਾਇਜ਼ ਹੀ ਕਿਉਂ ਗਿਆ, ਤੁਹਾਨੂੰ ਪਤਾ ਵਾ ਕਿੱਡੀ ਮੱਝ ਆ।
ਆਹ ਨਹੀਂ ਚੰਗੀ ਆ ਮੱਝ, ਵੱਡੀ ਆ, ਹੁੰਦਾ ਕੋਈ ਗੁੰਜਾਇਸ਼?
ਹਾਂ, ਭਾਵੇਂ ਇੱਕ ਪੰਜ ਦਸ ਮੱਝ ਜੋ ਮਰਜ਼ੀ ਮੰਗੀ ਲੈ, ਤੇ ਮੈਂ ਸਿੱਧਾ ਹੀ ਕਹਿਣਾ ਸੀ, ਸਿੱਧਾ ਹੀ ਕਹਦਾ ਜੇ ਲੱਖ ਦੀ ਦੇ ਦਾਂਗੇ।
ਆਹ ਵੀ ਨਹੀਂ ਤੇ ਇੱਕ ਦਸ ਕਹਿ ਕੇ ਲੱਖ ਦੇ ਵਿੱਚ ਹਨਾ ਛੱਡਣੀ ਸੀਗੀ।
ਹਾਂਜੀ, ਤੇ ਕਰ ਦਈਏ ਮਾਨਤਾਨ?
ਚੱਲ ਲੱਖੋਂ ਦੇ ਦੇ, ਮਾਨਤਨ ਖੁੱਲਾ ਕਰ ਦਈਏ।
ਨਹੀਂ, ਖੁੱਲਾ ਨਹੀਂ ਹੋਣਾ ਵੀਰ ਜੀ,
ਚੱਲ ਜਿੰਨਾ ਵੀ ਹੁੰਦਾ ਤੇਰਾ ਖੁੱਲਾ ਹੀ ਹੋਊਗਾ।
ਚੱਲ ਪੰਜ ਛੱਡ ਦਾਂਗੇ।
ਪਚਾਨਵੇਂ ਦੀ ਦੇ ਦਿਓ, ਪਚਾਨਵੇਂ ਦੀ ਦੇ ਦਿਓ।
ਹਾਂਜੀ, ਹਾਂ ਜਾਇਜ਼ ਹੀ ਆ, ਹੁਣ ਤੇ ਕੋਈ ਕਸਰ ਨਹੀਂ ਛੱਡੀ।
ਹਾਂ ਠੀਕ ਆ ਜੀ। ਲਓ ਵੀ ਇਹ ਪਚਾਨਵੇਂ ਹਜ਼ਾਰ ਦੀ ਮੱਝ ਮਿਲ ਜੂਗੀ।
ਬਾਕੀ ਦੇਣੀ ਨਹੀਂ ਆ ਵੀਰ ਜੀ ਕਿਸੇ ਨੇ, ਤੁਹਾਨੂੰ ਪਤਾ ਵਾ।
ਹਾਂ ਜੇ ਕਿਸੇ ਕੋਲ ਚਲੇ ਜਾਂਦੇ ਤੇ ਉਹ ਆਂਦਾ ਵੀ ਕਿਸੇ ਨੇ ਨਹੀਂ ਦੇਣੀ।
ਨਹੀਂ ਦੇਣੀ ਨਹੀਂ, ਤੁਹਾਨੂੰ ਪਤਾ ਮੱਝ ਆਪਾਂ ਬਿਲਕੁਲ ਜਿੰਨੇ ਵੀਡੀਓ ਪਾਈ ਆ ਜਾਇਜ਼ ਮੁੱਲ ਪਾਈ ਆ, ਨਜਾਇਜ਼ ਵੀਰ ਜੀ ਕੋਈ ਮੰਗਿਆ ਨਹੀਂ ਮੁੱਲ, ਤੁਹਾਨੂੰ ਪਤਾ ਵਾ।
ਹਾਂ ਹਾਂ ਆ
ਜੇ ਫਾਲਤੂ ਮੁੱਲ ਕਰੀਏ ਫਾਇਦਾ ਕੀ ਆ?
ਜਾਇਜ਼ ਨਿਸ਼ਾਨ ਮੰਗਾਂਗੇ ਤੇ ਵੇਖ ਜੂਗਾ ਮਾਲ ਹਨਾ।
ਤੁਹਾਨੂੰ ਮਾਲ ਉਸੇ ਵੇਲੇ ਵੇਚਦਾ ਵਾ, ਕਈ ਫੋਨ ਲਾ ਕੇ ਪੁੱਛ ਲੈਂਦੇ ਵੀਰ ਮਾਲ ਵੇਚ ਗਿਆ, ਮਾਲ ਤੇ ਉਸੇ ਵੇਲੇ ਵਿਕਣਾ ਵੀਰ ਜੀ ਜੇ ਮੁੱਲ ਹੀ ਜਾਇਜ਼ ਹੋਊਗਾ।
ਹਾਂ ਹਾਂ ਬਸ ਬਸ ਬਸ।
ਜੇ ਆਪਾਂ ਹੁਣ ਗੱਲ ਨੂੰ ਕੱਟਾ ਬੰਨਿਆ ਫਾਇਦਾ ਕੀ ਰਹਿਣਾ ਵੀਰ ਜੀ?
ਆ ਲਓ ਵੀ ਮੁੱਲ ਪਚਾਨਵੇਂ ਹਜ਼ਾਰ ਦੀ ਦਿੱਤੀ ਜਾਊਗੀ। ਬਾਕੀ ਮੇਰਾ ਭਰਾ ਮਾਰ ਲਓ ਝਾਤ, ਚੰਗੀ ਤਸੱਲੀ ਨਾਲ ਦੇਖ ਲਓ। ਲੇਵੇ ਲੂਵੇ ਦੀ ਕਰਮਾਂ ਵਾਲੀ ਪੂਰੀ ਸਾਫ ਸੁਥਰੀ ਆ, ਸੋ ਥੱਬਾ ਹੀ ਵਲੂਗੀ ਕਰਮਾਂ ਵਾਲੀ, ਠੀਕ ਆ ਜੀ। ਬਾਕੀ ਦੋ ਦਿਨਾਂ ਤੱਕ ਤਿੰਨਾਂ ਦਿਨਾਂ ਤੱਕ ਤਿਆਰੀ ਸਮਝੋ, ਠੀਕ ਆ ਜੀ।
ਡਰੀ ਜਾਂਦੀ ਥੋੜਾ ਜਿਹਾ।
ਸਾਫ ਸੁਥਰੇ ਲੇਵੇ ਦੇ ਵਿੱਚ ਐਨ ਤਿੱਪਣ ਦੀ ਤੇ ਭਾਰ ਪਿੱਛੇ ਦੀ ਗਰੰਟੀ ਤਸੱਲੀ।
ਐ ਗਰੰਟੀ ਹੋਊਗੀ ਵੀਰ ਜੀ ਫੁੱਲ।
ਸੋ ਚੰਗੀ ਮੈਂ ਪਚਾਨਵੇਂ ਹਜ਼ਾਰ ਦੀ ਮਿਲੂਗੀ ਭਰਾਵਾਂ ਨੂੰ, ਠੀਕ ਆ ਜੀ। ਸੋ ਸਫਾਈਆਂ ਕਾਫੀ ਹੈ ਮੱਝ ਦੇ ਵਿੱਚ। ਇੱਧਰ ਆਪਣੇ ਕੋਲ ਇੱਕ ਨਿਸ਼ਾਨ, ਇੱਧਰ ਵੱਛੀ ਖੜੀ ਆ
ਚੱਲ ਯਾਰ ਹੋਰ ਮਾਨਤਾਨ ਕਰ ਦਿੰਦੇ ਤੇਰਾ ਵੀਰ।
ਚੁਰਾਨਵੇਂ ਦੀ।
ਹਾਂ ਚੁਰਾਨਵੇਂ ਦੀ।
ਚਲੋ ਕਰਦੇ ਕੋਈ ਨਹੀਂ, ਜਿੰਨਾ ਮਾਨਤਨ ਕਰਕੇ ਦੇ ਦਈਏ।
ਪਰ ਕਿਉਂਕਿ ਹੋਰ ਨਹੀਂ ਆਪਣੇ ਛੋਟ ਛੱਪਾ ਹੀ ਹੋਣਾ ਵੀਰ ਜੀ, ਖੁਸ਼ੀ ਨਾਲ ਜਿਹੜੀ ਛੋਟ ਹੋਣੀ ਬਸ।
ਠੀਕ ਆ ਵੀ।
ਹਾਂਜੀ,
ਲਓ ਵੀ ਹੁਣ ਨਿਸ਼ਾਨ ਦਾ ਵੀ ਵਿੱਚੋਂ ਮਾਨਤਨ ਕੋਈ ਛੋੜ ਛੱਪਾ ਰੱਸਾ ਹੀ ਛੋੜ ਛੱਪਾ ਕਰਾਂਗੇ। ਤੇ ਚਲੋ ਸਾਰੇ ਭਰਾ ਆਪਣੇ ਸਿਆਣੇ ਆ, ਇੱਕ ਰਾਹ ਰਸਤਾ ਤੁਹਾਨੂੰ ਮਿਲ ਗਿਆ। ਇਹ ਚੁਰਾਨਵੇਂ ਦੀ ਆ ਤੇ ਆ ਦੂਜਾ ਸੂਆ
ਇਹ ਵੀਰ ਜੀ ਦੂਜਾ ਸੂਆ ਵਾ। ਹਾਂਜੀ, ਇਹਨੂੰ ਦਸ ਤੋਂ ਬਾਰਾਂ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਆ ਵੀਰ ਜੀ।
ਆ ਮਗਰ ਵੱਛੀ ਆ।
ਹਾਂਜੀ,
ਲਓ ਜੀ ਮਗਰ ਵੱਛੀ ਏ, ਬਾਰਾਂ ਗਿਆਰਾਂ ਬਾਰਾਂ ਦਿਨਾਂ ਦੀ ਸੂਈ ਆ। ਕਿੰਨਾ ਦੁੱਧ ਨਿਸ਼ਾਨ ਇਹਦੇ ਥੱਲੇ?
ਦਸ ਕਿਲੋ ਦੁੱਧ ਹੋਊ ਵੀਰ ਜੀ।
ਲਓ ਜੀ ਦਸ ਕਿਲੋ ਦੁੱਧ। ਤੇ ਬਾਕੀ ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਜਿਵੇਂ ਕੋਈ ਭਰਾ ਮੰਨ ਲਏ, ਠੀਕ ਹੈ ਜੀ, ਥਾਰ ਪਾਰਕਰ ਦੇ ਵਿੱਚ ਕ੍ਰੋਸ ਮੰਨ ਲਏ, ਕੋਈ ਹਰਿਆਣਵੀ ਦੇ ਵਿੱਚ ਮੰਨ ਲਏ, ਠੀਕ ਹੈ ਜੀ, ਤੇ ਉਹ ਜਿਹੜਾ ਕ੍ਰੋਸ ਇਹ ਅੰਗ ਹੈਗੀ ਆ। ਦੁੱਧ ਕਿੰਨਾ, ਨੌ ਕਿਲੋ ਕਿ ਦਸ?
ਨਹੀਂ ਨਹੀਂ ਦਸ ਕਿਲੋ ਵੀਰ ਜੀ ਠੰਡਾ ਕਰਕੇ।
ਦਸ ਕਿਲੋ, ਦਸ ਕਿਲੋ ਦੁੱਧ। ਨਿਸ਼ਾਨ ਕਹਿੰਦਾ ਵੀ ਠੰਡਾ ਕਰਕੇ ਦਸ ਕਿਲੋ ਦੁੱਧ ਆ। ਆਹ ਦੇਖੋ
ਆ ਇਹਦੇ ਟਾਈਮ ਕੁਛ ਨਹੀਂ, ਸਾਢੇ ਪੰਜ ਵੀਰ ਜੀ ਚਵਾਈ ਕੀਤੀ ਆ, ਡੇਢ ਵਜੇ ਚੱਲਿਆ ਜੋ।
ਆ ਠੀਕ,
ਬਸ ਬਸ ਪੁੱਤ,
ਕੋਈ ਨੀ ਕੋਈ ਨੀ। ਨਿਸ਼ਾਨ ਇੱਥੇ ਥੋੜਾ ਲਾਗਿਆਂ ਵੀਰੋ ਤੋੜਦੀ ਹੈ, ਥੋੜਾ ਲਾਗਿਆਂ ਤੋੜਦੀ।
ਕੋਈ ਨੀ,
ਬੱਚੀ ਹੁਸ਼ਿਆਰੀ ਵਾਲੀ ਹੈ ਥੋੜੀ ਜੀ।
ਠੀਕ ਹੈ।
ਹਾਂ ਹਾਂ ਹੈ ਪਲੂਣ ਪਹਿਲਾਂ ਨਹੀਂ ਹੈ ਨਾ, ਦੂਜਾ ਸੂਆ, ਠੀਕ ਆ।
ਨਹੀਂ ਨਹੀਂ ਦੂਜਾ ਸੂਆ ਵੀਰ ਜੀ। ਚਲ ਆਇਆ ਪੁੱਤ, ਤਿਲਕਣ ਹੈ ਨਾ ਮੀਂਹ ਦਾ, ਮੈਂ ਰਸਾ ਤਾਂ ਕਰਕੇ ਮੈਂ ਛੱਡਤਾ, ਮੈਂ ਇਹਨੂੰ ਸੁੱਟ ਆ ਲੈ
ਹਾਂ ਹਾਂ ਕੋਈ ਨਹੀਂ। ਲਓ ਜੀ ਦੂਜਾ ਸੂਆ ਬੈੜ ਆ ਤੇ ਦਸ ਕਿਲੋ ਦੁੱਧ ਆ, ਠੀਕ ਆ ਜੀ। ਗਿਆਰਾਂ ਬਾਰਾਂ ਦਿਨਾਂ ਦੀ ਕਰਮਾਂ ਵਾਲੀ ਸੂਈ ਆ।
ਬੜੀ ਬਾਲਟੀ ਦੇ ਦੀ ਮੜੀ।
ਅੱਛਾ ਲਾਗਿਓ ਕੋਈ ਨਹੀਂ, ਲਾਗਿਓ ਮੋੜ ਦਿਆ ਜੀ।
ਕੱਢੀ ਨੀ ਨਾ, ਘ- ਘਰਾਂ ਵਾਲੇ ਕੱਢਦੇ ਨੀ ਬਾਹਰ ਤਾਂ ਕਰਕੇ। ਹੈਂ, ਖਲੋਇਆ ਪੁੱਤ।
ਆ ਸ਼ੈਤਾਨੀਆਂ ਜਿਹੀਆਂ ਕਰਦੀ ਕੋਈ ਨਹੀਂ। ਨਵਾਂ ਅੰਗ ਅਕਸਰ ਇਹਨੇ ਨਹੀਂ ਟੱਪਣਾ ਤੇ ਟੱਪਣਾ ਕਿਹਨੇ, ਦਸਵੇਂ ਸੂਬੇ ਵਾਲੀ ਨੇ ਹੈ। ਲਓ ਜੀ,
ਉਹ ਬਾਲਟੀ ਦੇ ਦੀ ਮੜਾ ਜਿਹਾ।
ਠੀਕ ਆ ਜੀ। ਸੋ ਬੱਚਾ ਲਾ ਕੇ ਨਾਲ ਦੀ ਨਾਲ ਹੀ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਦੇ ਆ। ਤੇ ਵੈਸੇ ਨਿਸ਼ਾਨ ਨਾਲ ਦੀ ਨਾਲ ਹੀ ਵੰਗਾ ਪਾ ਲਈਦਾ ਹਨਾ।
ਹਾਂ, ਨਾਲ ਦੀ ਨਾਲ ਵੀਰ ਜੀ ਏਦਾਂ ਹੀ ਬਹਿਣਾ ਤੇ ਵੰਗਾ ਪਾਣਾ
ਆਹ ਲਓ ਜੀ। ਸੋ ਬੱਚਾ ਛੱਡ ਦਿੱਤਾ, ਠੀਕ ਆ ਜੀ, ਵੱਛੀ ਮਗਰ ਇਹਦੇ ਤੇ ਵੰਗਾ ਰੱਸੀ ਨਿਆਣਾ ਪਾ ਕੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਿਆਂਗੇ ਤੁਹਾਨੂੰ।
ਏਦਾਂ ਵੀਰ ਜੀ ਬਹਿ ਕੇ ਪਾਉਣਾ, ਇਹ ਕੋਈ ਡਰਨ ਡੁਰਨ ਦੀ ਨੀ ਲੋੜ ਹੈਗੀ।
ਅੱਛਾ
ਹਾਂ, ਇੱਕ ਤਾਂ ਹੁੰਦਾ ਲੱਤਾਂ ਛੜੀਆਂ ਮਾਰੀ ਜਾਣੀਆਂ ਵਾ, ਕੁਛ ਨਹੀਂ ਆਂਦੀ ਵੀਰ ਜੀ।
ਹਾਂ, ਲਓ ਵੀ ਇਹ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਕੋਈ ਭਰਾ ਇਸੇ ਤਰ੍ਹਾਂ ਹੀ ਆਪਦਾ ਬੱਚਾ ਛੱਡੇ।
ਭਾਵੇਂ ਚਾਰ ਡੰਗ, ਭਾਵੇਂ ਚਾਰ ਡੰਗ ਕੋਈ ਚੋਲੇ ਤੇ ਭਾਵੇਂ ਪੰਜ ਡੰਗ ਚੋਲੇ ਵੀਰ ਜੀ।
ਅੱਛਾ ਅੱਛਾ ਅੱਛਾ,
ਹਾਂ, ਜੇ ਲੱਤ ਤੋਂ ਲੱਤ ਪੁੱਟ ਜੂ ਤੇ ਫ੍ਰੀ ਦੀ ਗਾਂ ਦੇ ਦਾਂਗੇ।
ਚਲੋ ਵੀ
ਹਾਂਜੀ, ਬਾਕੀ ਥਣ ਥੁਣ ਪੂਰਾ ਮੁੱਠੀ ਵਾਲਾ ਵੀਰ ਜੀ, ਵੀਰ ਜੀ।
ਠੀਕ ਆ ਬਈ।
ਹਾਂਜੀ, ਬਾਕੀ ਵੇਖ ਲਓ ਹੋਰ ਥਣ ਐ ਪੂਰੇ ਕਿੱਲਿਆਂ ਦੇ ਭਾਵੇਂ ਕੋਈ ਕਰ ਗਈ ਆ।
ਆ ਚੰਗਾ ਥਣ ਥੁਣ ਕੱਢ ਆਈ ਆ।
ਹਾਂ,
ਕੀ ਮੁੱਲ ਰਹੂਗਾ ਇਹਦਾ?
ਮੁੱਲ ਮੈਂ ਤੇਰਾ ਪੈਂਤੀ ਹਜ਼ਾਰ ਦੀ ਦੇ ਦਈਏ।
ਪੈਂਤੀ ਦੇ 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 ਜੇ ਤੂੰ ਆ ਨਾ।
ਹੈਗੀ ਇਹ ਵੇਖਦੀ ਹੈ ਵੀਰ ਜੀ, ਤੁਹਾਨੂੰ ਵੀ ਪਤਾ ਵਾ।
ਆ ਦੇ ਦੋ ਕੋਈ ਨੀ, ਪੈਂਤੀ ਦੀ ਦੇ ਦੋ, ਹੋਰ ਮਾਨਤਨ ਕਰਨਾ ਕਰਕੇ ਦੇ ਦੇ ਕੋਈ ਨੀ। ਹਾਂ ਨਾ ਬੱਤੀ ਦੀ ਭਾਊ ਦਾ ਬੱਤੀ ਹਜ਼ਾਰ ਦੀ ਦੇ ਦੇਣੀ।
ਤੇ ਪੂਰੇ ਤੀਹ ਦੀ ਦੇ ਦਾਂਗੇ।
ਲੈ ਇੱਕ ਮੁੱਠੀ ਚੁੱਕ ਲਾ, ਦੂਜੀ ਤਿਆਰ ਆ।
ਹਾਂ, ਹੋਰ ਨਹੀਂ ਹੋਣੇ। ਨਹੀਂ, ਤੁਹਾਨੂੰ ਪਤਾ ਵਾ ਹੁਣ ਦੁੱਧ ਚੱਲ ਇਹਨਾਂ ਦਸ ਕਿਲੋ ਆਪਾਂ ਚਵਾ ਦਾਂਗੇ ਤੇ ਬਾਕੀ ਕਿਲੋ ਡੇਢ ਕਿਲੋ ਦੀ ਉਮੀਦ ਹੈਗੀ ਵੱਧ ਜਾਊਗੀ ਦੁੱਧ।
ਹੂੰ ਚਲੋ ਸੇਵਾ ਦੋਸਤੋ ਕਰ ਲਓਗੇ, ਦੁੱਧੋਂ ਵਾਜੂਗੀ ਹੋਰ ਵੀ।
ਹਾਂਜੀ,
ਦਸ ਕਿਲੋ ਦੁੱਧ ਤੇ ਤੀਹ ਹਜ਼ਾਰ ਦੀ ਤੁਹਾਨੂੰ ਇਹ ਵਹਿੜ ਮਿਲ ਜੂਗੀ। ਮਗਰ ਵੀ ਵੱਛੀ ਏ।
ਬਾਕੀ ਫੈਟ ਫੂਡ ਵੀ ਚੰਗੀ ਆਉਂਦੀ ਆ, ਕੋਈ ਪਰਵਾਹ ਨਹੀਂ, ਚਿੱਟਾ ਦੁੱਧ ਸੰਘਣਾ ਵੀਰ ਜੀ।
ਆਹ ਆਪ ਚਿੱਟੀ ਆ ਕਰਮ ਵਾਲੀ, ਦੁੱਧ ਵੀ ਚਿੱਟਾ ਹੋਊਗਾ ਹੈ।
ਹਾਂਜੀ ਹਾਂਜੀ, ਤੇ ਪੰਜ ਸੌ ਹੋਰ ਮਾਨਤਾਨ ਕਰ ਦਾਂਗੇ।
ਸਾਢੇ ਉਨੱਤੀ ਦੀ।
ਹਾਂ,
ਚੱਲ ਬਈ ਅੱਜ ਦਿਆਲ ਹੋਇਆ। ਹਾਂ ਨਹੀਂ ਤੋੜ ਭੰਨ ਗੱਲ।
ਤੇ ਜ਼ਿਆਦਾ ਧਿਆਨ ਨਹੀਂ ਹੋਇਆ ਵੀਰ ਜੀ, ਜਾਇਜ਼ ਹੀ ਮੁੱਲ, ਤੁਹਾਨੂੰ ਪਤਾ ਆਪਾਂ ਵੱਧ ਮੁੱਲ ਨਹੀਂ ਪਾਇਆ ਕਦੀ।
ਹਾਂ
ਨਜਾਇਜ਼ ਤੁਹਾਨੂੰ ਮੈਂ ਅੱਗੇ ਵੀ ਹਰ ਵਾਰੀ ਆਉਂਦਾ, ਨਜਾਇਜ਼ ਮੁੱਲ ਪਾਉਣ ਦਾ ਵੀਰ ਜੀ ਫਾਇਦਾ ਕੋਈ ਨਹੀਂ ਆ।
ਆਹ
ਜੇ ਜਾਇਜ਼ ਮੁੱਲ ਪਾਉਂਦੇ ਮਾਲ ਉਸੇ ਵੇਲੇ ਤੁਹਾਨੂੰ ਪਤਾ ਫਟੋਫਟ ਵਿਕ ਜਾਂਦਾ ਵਾ।
ਵਿਕਦਾ ਵਿਕਦਾ।
ਹਾਂਜੀ,
ਲਓ ਵੀ ਸਾਢੇ ਉਨੱਤੀ ਹਜ਼ਾਰ ਦੀ ਵਹਿੜ ਮਿਲ ਜੂਗੀ ਅੱਜ, ਠੀਕ ਆ। ਸੋ ਮਾਰ ਲਓ ਚਾਰਾ ਮੇਰੇ ਭਰਾ, ਠੀਕ ਆ ਜੀ। ਮਗਰ ਵੱਛੀ ਆ, ਦਸ ਕਿਲੋ ਦੁੱਧ ਆ ਤੇ ਦੁੱਧ ਵੀ ਕਰਮ ਵਾਲੀ ਨੂੰ ਜਿਵੇਂ ਚੰਗੀ ਫੈਟ ਦਾ, ਮੱਝਾਂ ਨਾਲ ਦਾ ਦੁੱਧ ਆ, ਠੀਕ ਆ।
ਬਾਕੀ ਆ ਆਪਣੇ ਜਲਵੇ ਵਿਖਾਈ ਜਾਂਦੀ ਆ।
ਆ ਸੋ ਮੱਝ ਵੀ ਚੰਗੀ ਆ, ਦਿਨੋਂ ਦਿਨ ਇਹ ਵੀ ਥੱਲਿਓ ਫੜਦੀ ਜਾਂਦੀ ਰੰਗ। ਸੋ ਤੋੜ ਅੱਜ ਕਿਵੇਂ ਲੱਗੇ ਨਹੀਂ, ਬੜੀ ਸ਼ੌਕੀਨ ਆ ਮੈਂ ਵੀ।
ਪੂਰ ਦੇ ਮੈਥੋਂ ਵਾਰੀ ਚੁੱਕ ਲੈਂਦੀ, ਉੱਤੇ ਰੱਖ ਲੈਂਦੀ ਆ ਤੇ।
ਇੱਧਰ ਵੇਖੋ, ਸੋ ਰੰਗ ਢੰਗ ਚੰਗੇ ਆ। ਲੈ ਵੀ ਨਿਸ਼ਾਨ, ਇਹ ਅੱਜ ਦੋ ਹੀ ਤਿੰਨ ਹੀ ਆਪਣੇ ਕੋਲ ਜਾਨਵਰ ਸੀਗੇ, ਤੇ ਨੰਬਰ ਇੱਕ ਕਰਦੇ ਸਾਂਝੇ ਭਰਾ।
ਹਾਂਜੀ, ਤਿੰਨ ਹੀ ਵੀਰ ਜੀ। ਨੰਬਰ ਹੈਗਾ ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਪਿੰਡ ਹੈਗਾ ਰਸੂਲਪੁਰ ਨਹਿਰਾਂ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਵੀਰ ਜੀ।
ਹਾਂ ਹਾਂ ਠੀਕ ਆ ਜੀ।
ਹਾਂਜੀ,
ਲਓ ਵੀ ਭਰਾਵੋ, ਇਹ ਅੱਜ ਦੋ ਮੱਝਾਂ ਝੋਟੀਆਂ ਦਿਖਾਤੀਆਂ, ਇੱਕ ਵੈੜ ਦਿਖਾਤੀ ਆ। ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ। ਅੱਜ ਫਿਲਹਾਲ ਇੰਨਾ ਸੀ ਇਸ ਵੀਡੀਓ ਦੇ ਵਿੱਚ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।